ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਪ੍ਰਸ਼ਾਸਨ ਜ਼ਿਲ੍ਹੇ ਦਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੈਂਟਰ ਦੀ ਸਰਕਾਰ ਉੱਠਣੀ ਚਾਹੀਦੀ ਹੈ, ਠਵਾਲੋ ਸਾਰੇ।
ਪੰਜਾਬ ਸਰਕਾਰ ਪ੍ਰਸ਼ਾਸਨ।
ਤੇ ਆਪਣੇ ਸੰਦ ਖੜੇ ਕਰ ਦਿਓ।
ਪਾਣੀ ਕਿੱਥੇ ਚੱਲਦਾ ਹੈ?
ਪਾਣੀ ਨਾਲ ਹੀ ਜੱਟਾਂ।
ਇਹ ਰਸਤਾ ਉਹ ਸਾਡੀ, ਉਹਦੇ ਬਾਅਦ ਫਿਰ ਚੱਲ ਗਿਆ, ਉਹਦੇ ਬਾਅਦ ਉਹ ਪੁੱਟ ਗਿਆ। ਇਹ ਲੋਡਰ ਮਾਰ ਗਿਆ।
ਉਹ ਕਿਉਂ ਪੁੱਟ ਗਿਆ?
ਉਹ ਇਹੀ ਵੀ ਉਹ ਚੋਰੀ ਕਰਦੇ ਸੀ।
ਤੇ ਆ ਕੇ ਦਿਖਣਗੇ ਨਾ ਕਿ ਮਾਲਕਾਂ ਨੇ ਟੋਏ ਮਾਰੇ। ਟੋਏ ਪਾਏ ਸੀ। ਖੁਦ ਹੀ ਟੋਏ ਮਾਰ ਕੇ ਖੁਦ ਹੀ ਰਸਤਾ ਪਾ ਗਏ। ਆਪਣੀ ਪ੍ਰਾਪਰਟੀ ਦੇ ਵਿੱਚ
ਇੱਥੇ ਮੈਂ ਮਸ਼ੀਨ ਰੱਖੀ ਆ।
ਇਹ ਜ਼ਮੀਨ ਕਿਹਦੀ ਹੈ?
ਇਹ ਅਖਵਾੜੇ ਪਿੰਡ ਦੀ।
ਪੰਚਾਇਤ ਤੋਂ ਤੱਕ ਰਸਤਾ ਕੋਈ ਰਸਤਾ।
ਇੱਥੇ ਜੇ ਸਾਡੇ ਬੰਦੇ ਨੇ ਤੇ 400, 16 ਤੇ 4, 18। ਦੇਖੋ ਜੀ, ਪਹਿਲੇ ਤੇ ਮੈਂ ਆਪਣੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਤੇ ਇੰਨਾ ਆਪਾਂ ਉਹ ਤੁਸੀਂ ਬੰਨ੍ਹ ਤੋਂ ਤੁਰ ਕੇ, ਤੁਸੀਂ ਵੀ ਮੇਰੇ ਨਾਲ ਤੁਰ ਕੇ ਆਏ ਹੋ, ਖਾਸ ਕਰਕੇ ਕੁੜੀ MH1 ਤੋਂ, ਇਹਦਾ ਵੀ ਮੈਂ ਧੰਨਵਾਦ ਕਰਦਾ। ਨੌਜਵਾਨ ਮੁੰਡੇ ਤੁਸੀਂ ਪ੍ਰੈਸ ਵਾਲੇ ਮੇਰੇ ਵੀਰ ਹੋ, ਤੁਸੀਂ ਤੇ ਚਲੋ ਤੁਰ ਪੈਂਦੇ ਹੋ। ਇਹ ਕੁੜੀ ਨੇ ਵੀ ਦੇਖੋ ਪੂਰਾ ਸਾਥ ਦਿੱਤਾ ਹੈ ਸੱਚ ਨੂੰ ਉਜਾਗਰ ਕਰਨ ਲਈ ਤੇ ਝੂਠ ਦਾ ਪਰਦਾ ਫਾਸ਼ ਕਰਨ ਲਈ। ਇਹ ਵੀ ਨਾਲ ਤੁਰੀ ਹੋਇਆ ਹੈ। ਮੇਰੇ ਨਾਲ ਸਾਰੇ ਕਿਸਾਨ ਇਹ ਵੀ ਚਲੇ ਦੇ ਆ। ਕੁਛ ਵਿਚਾਰੇ ਬਜ਼ੁਰਗ ਆ, ਉਹ ਪਿੱਛੇ ਰਹਿ ਗਏ ਆ, ਇੰਨਾ ਨਹੀਂ ਤੁਰ ਸਕਦੇ। ਇਹ ਜਿਹੜਾ ਮਾਈਨਿੰਗ ਮਾਫੀਆ ਹੈ, ਤੁਸੀਂ ਸਵਾਲ ਪੁੱਟ ਕੀਤਾ ਹੈ, ਅਕਾਲੀਆਂ ਤੋਂ ਮਾਈਨਿੰਗ ਸ਼ੁਰੂ ਹੋਈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਹੈ, ਅੱਜ ਵੀ ਉਸੇ ਤਰ੍ਹਾਂ ਚੱਲਦਾ ਪਿਆ। ਇੱਕ ਹੁੰਦਾ ਆਟੇ ਦੇ ਵਿੱਚ ਲੂਣ ਪਾਣਾ ਤੇ ਰੋਟੀ ਜਿਹੜੀ ਨਮਕ ਵਾਲੀ ਹੋ ਜਾਂਦੀ ਹੈ, ਬੰਦਾ ਘਿਓ ਲਾ ਕੇ ਆਰਾਮ ਨਾਲ ਖਾ ਲੈਂਦਾ ਹੈ। ਇੱਕ ਹੁੰਦਾ ਲੂਣ 'ਚ ਆਟਾ ਪਾਣਾ, ਇਹ ਸਰਕਾਰ ਆ ਲੂਣ 'ਚ ਆਟਾ ਪਾਇਆ ਕਰਦੀ ਹੈ। ਹੁਣ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇਹ ਬਿਲਕੁਲ ਲਾਗੇ ਜੰਗਲਾਤ ਹੈ, ਉਹ ਦੋ ਮੁੰਡੇ ਜਾ ਰਹੇ ਆ, ਇਹ ਜਿਹੜੀ ਜ਼ਮੀਨ ਹੈ ਇਹ ਜੰਗਲਾਤ ਨੇ ਖਰੀਦੀ ਹੋਈ ਹੈ ਔਰ ਇਹ ਇੱਥੋਂ ਪਾਣੀ ਚੱਲਦਾ ਪਿਆ।
ਉਹ ਤੁਹਾਡੇ ਸਾਹਮਣੇ ਦੇਖੋ ਪਾਈਪਾਂ ਪਈਆਂ, ਮੈਂ ਪਿੱਛੇ ਆਇਆ ਸੀ ਤੇ ਮੈਂ ਰੌਲਾ ਰਾਲਾ ਪਾਇਆ ਤੇ ਜਿਹੜੇ ਇੱਥੋਂ ਦੇ ਸਾਡੇ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਨੇ ਪਾਈਪਾਂ 3-4 ਦਿਨ ਲਾ ਕੇ ਪੁੱਟ ਕੇ ਬਾਹਰ ਕੱਢਤੀਆਂ। ਮੈਂ ਪੁੱਛਿਆ ਵੀ ਦੱਸੋ ਕੀ ਗੱਲ ਆ? ਉਹ ਕਹਿੰਦੇ ਵੀ ਇਸ ਨਜਾਇਜ਼ ਰਸਤੇ ਤਸਕਰੀ ਜਿਹੜੀ ਉਹ ਹੁੰਦੀ ਆ, ਸਾਨੂੰ ਸੁਰੱਖਿਆ ਜਿਹੜੀ ਆ ਉਹਦੇ ਕਰਕੇ ਸਾਡਾ ਨੁਕਸਾਨ ਹੁੰਦਾ, ਰੀਜ਼ਨ ਇਸ ਕਰਕੇ ਅਸੀਂ ਪਾਈਪਾਂ ਬਾਹਰ ਕਢਾਈਆਂ। ਮੈਂ ਉਹਨੂੰ ਪੁੱਛਿਆ ਵੀ ਜੇ ਪਾਈਪਾਂ ਪਾਈਆਂ ਕਿਹਨੇ? ਜੇ ਤੁਹਾਨੂੰ ਪੁੱਟਦੇ 4 ਦਿਨ ਲੱਗ ਗਏ ਆ ਤੇ ਜਿਸ ਬੰਦੇ ਨੇ ਪਾਈਆਂ ਉਹ 8 ਦਿਨ ਪਾਇਆ ਲੱਗਾ ਹੋਏਗਾ ਉਹਨੂੰ ਪਾਈਪਾਂ ਪਾਉਣ ਤੇ, ਤੁਸੀਂ ਪਹਿਲੇ ਕਿਉਂ ਨਹੀਂ ਫੜਿਆ ਉਹਨਾਂ ਨੂੰ? ਮੇਰਾ ਕਹਿਣ ਦਾ ਭਾਵ ਇਹ ਆ ਵੀ ਵਿੱਚੇ ਪ੍ਰਸ਼ਾਸਨ, ਵਿੱਚੇ ਸਰਕਾਰ, ਵਿੱਚੇ ਮਾਈਨਿੰਗ ਮਾਫੀਆ, ਸਾਰੇ ਰਲੇ ਹੋਏ ਨੇ। ਮੈਂ ਅੱਜ ਮੇਰੇ ਖਿਆਲ ਇੱਕ ਮਹੀਨੇ ਤੋਂ ਮੋਰਚਾ ਖੋਲ੍ਹਿਆ ਹੋਇਆ, ਪੈਦਲ ਤੁਰ ਤੁਰ ਕੇ ਮੈਂ ਆ ਰਿਹਾ ਤੇ ਬਿਲਕੁਲ ਵੀ ਪ੍ਰਸ਼ਾਸਨ ਔਰ ਸਰਕਾਰ ਦੇ ਉੱਤੇ ਕੋਈ ਵੀ ਫਰਕ ਨਹੀਂ, ਉਹਦੇ ਨਾਲੋਂ ਸਗੋਂ ਵੱਧ ਮਾਈਨਿੰਗ ਜਿਹੜੀ ਜ਼ਬਰਦਸਤ ਕਰਦੇ ਪਏ ਨੇ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕਹਿੰਦੇ ਹੋ ਵੀ ਸਾਡੀ ਜਿਹੜੀ ਮਾਈਨਿੰਗ ਦੀ ਆਕਸ਼ਨ ਹੈ, ਉਹ ਹੋਈ ਹੈ ਸ਼ਾਹਪੁਰ ਗੋਪੀ ਤੇ ਗੋਲ ਪਿੰਡ 'ਚ। ਉਹ ਵੀ ਆਪਾਂ ਸਾਰਾ ਚੈੱਕ ਕੀਤਾ ਹੈ, KML file ਜਿਹੜੀ ਉੱਥੇ ਖੋਲ੍ਹ ਕੇ ਚੈੱਕ ਕੀਤਾ ਹੈ, ਉਹ ਕੋਈ ਨੰਬਰ ਨਹੀਂ ਅੱਗੋਂ, ਉਹ ਵੀ ਉੱਥੇ ਨਜਾਇਜ਼ ਪੁੱਟਦੇ ਪਏ ਆ। ਮੈਂ ਮਾਈਨਿੰਗ ਦੇ ਐਕਸੀਅਨ ਨੂੰ ਪੁੱਛਣਾ ਚਾਹੁੰਦਾ, ਆਕਾਸ਼ ਅਗਰਵਾਲ ਨੂੰ, ਉਸ ਦਿਨ ਤੇ ਤੁਸੀਂ ਗੋਂਗਲੂਆਂ ਦੀ ਮਿੱਟੀ ਝਾੜ ਕੇ ਭੱਜ ਗਏ ਸੀ। ਅੱਜ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਸਰਕਾਰ ਤੋਂ ਤਨਖਾਹ ਲੈ ਰਹੇ ਹੋ, ਇਹ ਸਰਕਾਰ ਤਨਖਾਹ ਨਹੀਂ ਦਿੰਦੀ, ਲੋਕਾਂ ਦਾ ਟੈਕਸ ਇਕੱਠਾ ਹੋਇਆ ਹੁੰਦਾ ਖਜ਼ਾਨੇ 'ਚ, ਉਹ ਤਨਖਾਹ ਤੁਸੀਂ ਲੈ ਰਹੇ ਹੋ। ਜਿਹੜੀ ਤੁਸੀਂ ਤਨਖਾਹ ਲੈ ਰਹੇ ਹੋ, ਉਹ ਮਿਸਯੂਜ਼ ਕਰ ਰਹੇ ਹੋ ਤੁਸੀਂ। ਤੁਸੀਂ ਆਪਣੀ ਡਿਊਟੀ ਆਰਾਮ ਨਾਲ ਡਿਊਟੀ ਨਹੀਂ ਦੇ ਰਹੇ, ਜਿਹੜੀ ਤੁਹਾਡੀ ਡਿਊਟੀ ਬਣਦੀ ਹੈ, ਡਿਊਟੀ ਨਹੀਂ ਤੁਸੀਂ ਕਰ ਰਹੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਉੱਥੇ ਤੇ ਮੰਨ ਲਿਆ ਤੁਸੀਂ ਗੋਂਗਲੂ ਮਿੱਟੀ ਝਾੜਤੀ ਵੀ ਆਕਸ਼ਨ ਹੋਈ ਦੀ ਆ, ਇਹ ਦੱਸੋ ਮੈਨੂੰ ਵੀ ਇੱਥੇ ਤੁਹਾਡੀ ਆਕਸ਼ਨ ਹੋਈ ਦੀ ਹੈ? ਰਾਤ ਨੂੰ ਦੜਾ ਦੜ ਇੱਥੋਂ ਕੁਛ ਸ਼ਰਾਰਤੀ ਬੰਦੇ ਨੇ, ਜਿਨ੍ਹਾਂ ਲੋਕਾਂ ਨੇ, ਉਹ ਸਾਹਮਣੇ ਦੇਖੋ ਟਿੱਪਰਾਂ ਵੀ ਲੱਗੀ ਦੀਆਂ ਔਰ ਉੱਥੇ ਬਕਾਇਦਾ ਇਹਨਾਂ ਜੰਗਲਾ ਉਹ ਲਾਤਾ, ਗੇਟ ਲਾਇਆ ਹੋਇਆ। ਜਦੋਂ ਪੁਲਿਸ ਪਾਰਟੀ ਆਂਦੀ ਹੈ ਤੇ ਜੰਦਰਾ ਮਾਰ ਕੇ ਗੇਟ ਨੂੰ ਤੇ ਭੱਜ ਜਾਂਦੇ ਨੇ, ਤੇ ਜਦੋਂ ਰਾਤ ਨੂੰ ਆਪਣੀਆਂ ਗੱਡੀਆਂ ਕੱਢਣੀਆਂ ਤੇ ਫਿਰ ਇਹ ਖੋਲ੍ਹ ਲੈਂਦੇ ਆ। ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਮੇਰੇ ਨਾਲ ਆਏ ਹੋ, ਇਹ ਤੁਸੀਂ ਦੇਖੋ ਵੀ ਰਾਤ ਨੂੰ ਨਵਾਂ ਬਲੇਡ ਵੱਜ ਕੇ, ਰਾਤੋਂ ਰਾਤ ਬਲੇਡ ਵੱਜਾ ਔਰ ਫਰੈਸ਼ ਨਵੀਂ ਰੇਤ ਜਿਹੜੀ ਪਾਣੀ ਚੋਂ ਕੱਢੀ ਦੀ, ਉਹ ਡਿੱਗਦੀ ਆਈ ਦੀ ਹੈ, ਆਈ ਦੀ ਜੀ ਨਹੀਂ ਆਈ ਦੀ? ਮੈਂ ਤੁਹਾਡੇ ਇਸ ਜਰੀਏ ਨਾਲ, ਤੁਹਾਡੇ ਕੈਮਰੇ ਰਸਤੇ ਮੈਂ ਪੁੱਛਣਾ ਚਾਹੁੰਦਾ ਮਾਈਨਿੰਗ ਡਿਪਾਰਟਮੈਂਟ ਨੂੰ ਔਰ ਕੈਬਨਿਟ ਦੇ ਵਜ਼ੀਰ ਨੂੰ ਪੁੱਛਣਾ ਚਾਹੁੰਦਾ ਔਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਇਹ ਜੰਗਲਾਤ ਤੇ ਬਿਲਕੁਲ ਇੱਥੋਂ ਮੇਰੇ ਖਿਆਲ ਹੈ, ਇਹ ਜੇ ਤਾਂ ਉਹਦੀ ਜ਼ਮੀਨ ਲਈ ਹੈ ਜੰਗਲਾਤ ਦੀ, ਉਹ ਤੇ 20 ਮੀਟਰ ਵੀ ਨਹੀਂ, ਤੇ ਜਿੱਥੇ ਬੂਟੇ ਲੱਗੇ ਆ, ਉਹ ਮੇਰਾ ਖਿਆਲ ਹੈ 100 ਮੀਟਰ 'ਤੇ ਹੈ। ਤੁਸੀਂ ਆਪੇ ਕੈਮਰਾ ਮਾਰ ਕੇ ਚੈੱਕ ਕਰ ਲਓ। ਔਰ ਇਹ ਦੇਖੋ, ਦੜਾ ਦੜ ਪੁੱਟੀ ਜਾਣ ਡੇ ਆ, ਉੱਤੋਂ ਮਿੱਟੀ ਚੁੱਕ ਕੇ ਪਰੇ ਕਰ ਦਿੰਦੇ ਆ, ਥੱਲੋਂ ਦੀ ਰੇਤ ਕੱਢ ਲੈਂਦੇ ਆ। ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਮੈਂ ਤੁਹਾਨੂੰ ਰੇਤ ਫੜ ਕੇ ਵੀ ਦੱਸੀ ਹੈ ਵੀ ਇਹ ਸਰਕਾਰ ਦਾ, ਲੋਕਾਂ ਦਾ ਖਜ਼ਾਨਾ ਹੈ। ਇਹ ਖਜ਼ਾਨਾ ਜਿਹੜਾ ਲੁੱਟੀ ਜਾਣ ਡੇ ਆ, ਨਾ ਪੈਸੇ ਜਮ੍ਹਾਂ ਕਰਾ ਰਹੇ, ਨਾ ਗੱਲਬਾਤ। ਮੈਂ ਗੱਲ ਕਰਾਂ ਅਕਾਲੀਆਂ ਦੀ, ਅਕਾਲੀਆਂ ਵੀ ਆਟੇ 'ਚ ਲੂਣ ਪਾਇਆ ਸੀ, ਉਸ ਟਾਈਮ ਦੇ ਵਿੱਚ ਵੀ ਉਹਨਾਂ ਨੇ ਸਰਕਾਰ ਦੇ ਖਜ਼ਾਨੇ 'ਚ ਪੈਸੇ ਜਮ੍ਹਾਂ ਕਰਾਏ ਸੀ। ਉਸ ਤੋਂ ਬਾਅਦ ਸਾਡੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਪਾਰਟੀ ਦੇ ਰਹੇ, 17 ਤੋਂ ਲੈ ਕੇ 22 ਤੱਕ ਸਾਡੀ ਸਰਕਾਰ ਰਹੀ। ਅਸੀਂ ਵੀ ਖਜ਼ਾਨੇ 'ਚ ਪੈਸਾ ਜਮ੍ਹਾਂ ਕਰਾਇਆ ਨਾ। ਤੁਸੀਂ RTI ਪਾ ਕੇ ਰਿਕਾਰਡ ਕਢਾ ਸਕਦੇ ਹੋ ਕਿ 17 ਤੋਂ ਲੈ ਕੇ 22 ਤੱਕ ਕਿੰਨੇ ਪੈਸੇ ਜਮ੍ਹਾਂ ਹੋਏ ਨੇ। ਪਰ ਸਾਡੇ ਟਰਮ ਦੇ ਵਿੱਚ ਇਸ ਤਰ੍ਹਾਂ ਦਾ ਧੱਕਾ ਨਹੀਂ ਸੀ ਚੱਲਦਾ ਵੀ ਲੋਕਾਂ ਦੀ ਜ਼ਮੀਨ ਹੀ ਬਾਹਰ ਆ ਕੇ ਪੁੱਟ ਲੈਂਦੇ ਸੀ। ਇਹ ਕੋਈ MBD company ਆਈ ਹੈ, ਉਸ ਕੰਪਨੀ ਨੇ ਬਿਲਕੁਲ ਗਦਰ ਪਾਤਾ ਹੈ। ਜ਼ਮੀਨਾਂ ਜਿਹੜੀਆਂ ਲੋਕਾਂ ਦੀਆਂ, ਕਿਸਾਨਾਂ ਦੀਆਂ, ਜਿਹੜੇ ਕਈ ਕਿਸਾਨ ਸੋਚਦੇ ਆ ਵੀ ਯਾਰ ਮੇਰਾ 40 ਲੱਖ ਨੂੰ ਕਿੱਲਾ ਹੋ ਗਿਆ, ਉਹ 40 ਲੱਖ ਨੂੰ ਕਿੱਲਾ ਵੇਚ ਕੇ ਤੇ ਗਾਂਹ ਜਾਂਦਾ ਹੈ। ਪਰ ਜਿਹੜੇ ਬੰਦੇ ਨਹੀਂ ਵੇਚਣਾ ਚਾਹੁੰਦੇ, ਉਹਨਾਂ ਲਈ ਤੇ ਬੁਰਾ ਹਾਲ ਹੋਏ ਨੇ। ਜਦੋਂ ਇਸੇ ਤਰ੍ਹਾਂ ਪੁੱਟਦੇ ਜਾਣਗੇ ਤੇ ਇਹ ਪਾਣੀ ਚੱਲ ਰਿਹਾ, ਜਦੋਂ ਬਰਸਾਤ ਦੇ ਵਿੱਚ ਫਲੱਡ ਆਂਦਾ ਹੈ ਤੇ ਇਹ ਬੰਨ੍ਹ ਬਿਲਕੁਲ ਨਾਲ ਹੈ, ਇਹ ਫਿਰ ਸਭ ਕੁਝ ਰੋੜ੍ਹ ਕੇ ਲੈ ਜਾਏਗਾ ਉੱਧਰ ਨੂੰ, ਫਿਰ ਨਾਲ ਹੀ ਬੰਨ੍ਹ ਟੁੱਟ ਜਾਏਗਾ, ਧੁੱਸੀ ਬੰਨ੍ਹ ਜਿਹੜਾ ਨਾਲ ਲੱਗਾ ਹੈ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਡੇ ਇਸ ਕੈਮਰੇ ਰਾਹੀਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਵੀ ਇਹ ਜਿਹੜੇ ਕ੍ਰੈਸ਼ਰ ਲੱਗੇ ਆ, ਪਹਿਲੀ ਗੱਲ ਤੇ ਇਹ ਆ ਵੀ ਉਹਨਾਂ ਦਾ ਰਿਕਾਰਡ ਕੱਢਿਆ ਜਾਏ ਵੀ ਉਹਨਾਂ ਨੇ ਕਿਹੜਾ ਰਸਤਾ ਸ਼ੋਅ ਕੀਤਾ NOC ਲੈਣ ਵਾਸਤੇ ਕ੍ਰੈਸ਼ਰ ਲਈ। ਜਿਹੜਾ ਧੁੱਸੀ ਬੰਨ੍ਹ ਨੂੰ ਇਹ ਯੂਜ਼ ਕਰ ਰਹੇ ਆ, ਧੁੱਸੀ ਬੰਨ੍ਹ ਦੇ ਉੱਤੇ ਤੇ ਕਦੇ ਵੀ ਗੱਡੀ ਨਹੀਂ ਚੱਲ ਸਕਦੀ। ਅੱਜ ਦੜਾ ਦੜ ਗੱਡੀਆਂ ਚੱਲ ਰਹੀਆਂ। ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਅੱਗੇ ਬੇਨਤੀ ਕਰਦਾ, ਮੈਂ ਰੌਲਾ ਪਾਉਣ ਤੋਂ ਤੇ ਚੁੱਪ ਹਟਣਾ ਨਹੀਂ। ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਪ੍ਰਧਾਨ ਮੰਤਰੀ ਸਾਡੇ ਹਿੰਦੁਸਤਾਨ ਦੇ ਨਰਿੰਦਰ ਮੋਦੀ ਜੀ, ਉਹਨਾਂ ਅੱਗੇ ਮੈਂ ਪ੍ਰਾਰਥਨਾ ਕਰਦਾ, ਤੁਸੀਂ ਕਦੀ ਕਿਸੇ ਤੇ ED ਪਾਉਂਦੇ ਹੋ, ਕਦੀ ਕਿਸੇ ਤੇ ED ਪਾਉਂਦੇ ਹੋ। ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਜੇ ਅਗਰ ਮੇਰੀ ਲਾਈਵ ਸੁਣਦੇ ਹੋ, ਤੁਸੀਂ ਤਗੜੇ ਹੋ ਕੇ ਆਪਣੇ ਜਿਹੜੀ ਤੁਹਾਡੀ ਏਜੰਸੀਆਂ ਨੇ, ਚਾਹੇ CBI ਹੈ, ਚਾਹੇ ED ਹੈ, ਚਾਹੇ NIA ਹੈ, ਉਹਨਾਂ ਤੋਂ ਜਾਂਚ ਕਰਾਓ। ਇਹ ਬਹੁਤ ਵੱਡਾ ਸਕੈਂਡਲ ਨਿਕਲਣਾ ਹੈ। ਤੇ ਮੈਂ ਬੇਨਤੀ ਕਰਦਾ ਵੀ ਚਾਹੇ ਸਟੇਟ ਸਰਕਾਰ ਹੈ, ਚਾਹੇ ਸੈਂਟਰ ਸਰਕਾਰ ਹੈ, ਮੈਂ ਤੇ ਹੁਣ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ।
ਪਹਿਲੇ ਮੇਰੇ ਤੇ ਨਾ ਦੋ ਪਰਚੇ ਬਣਾਏ ਝੂਠੇ। ਉਹ ਤੋਂ ਬਾਅਦ ਮੈਂ 2-2.5 ਮਹੀਨੇ ਬਾਅਦ ਜ਼ਮਾਨਤ ਕਰਾ ਕੇ ਘਰ ਆਇਆ। ਮੈਂ ਪੈਲੀ ਫੇਰਾ ਮਾਰਨ ਆਇਆ ਸੀ। ਉੱਥੋਂ ਸਵੇਰੇ ਕੱਲ੍ਹ ਤਿੰਨ ਚਾਰ ਗੱਡੀਆਂ ਟਿੱਪਰਾਂ ਭਰੀ ਦੀ ਲੰਘੀਆਂ। ਉਹਦੇ ਬਾਅਦ ਮਸ਼ੀਨ ਆਈ ਹੈ, ਮੈਂ ਮਸ਼ੀਨ ਡੱਕ ਲਈ ਆ। ਮਸ਼ੀਨ ਡੱਕਣ ਤੋਂ ਬਾਅਦ ਮੈਂ 112 ਦੀ ਕੰਪਲੇਨ ਪਾਈਆਂ ਚਾਰ ਪੰਜ, ਕੋਈ ਪੁਲਿਸ ਨਹੀਂ ਆਈ। ਉਸ ਤੋਂ ਬਾਅਦ ਫਿਰ ਜੀ ਇਹ ਇੱਥੇ ਮਲਕੀਤ, ਮੰਨੂ, ਚਾਰ ਪੰਜ ਬੰਦੇ ਨੇ ਆਉਂਦੇ ਰਕਵਾਲ ਤੋਂ, ਜਿਹੜੇ ਨੇ ਬਦਮਾਸ਼ ਰੱਖੇ ਦੇ ਨੇ, ਉਹ ਆ ਕੇ ਮੇਰੇ ਘੋਲੀ ਪੈ ਗਏ ਆ। ਘੋਲੀ ਪੈਣ ਤੋਂ ਬਾਅਦ ਉਹਨਾਂ ਨੇ ਮੇਰਾ ਮੋਬਾਈਲ ਖੋਹਤਾ, ਮੋਬਾਈਲ ਲੈ ਕੇ, JCB ਲੈ ਕੇ ਦੌੜ ਕੇ ਚੱਲ ਗਏ ਨੇ।
ਤੁਸੀਂ ਕੋਈ ਰਿਪੋਰਟ ਵਗੈਰਾ ਦਰਜ ਕਰਾਈ ਹੈ ਕਿਤੇ?
ਮੈਂ ਥਾਣੇ ਰਿਪੋਰਟ ਕਰਾਈ ਆ, SSP ਦੀ ਰਿਪੋਰਟ ਕਰਾਈ ਆ, ਕੱਲ੍ਹ ਦੀ ਕਰਾ ਕੇ ਆਏ ਦੇ ਆ। ਤੇ ਦੇਖੋ ਹੁਣ।
ਕੀ ਮੰਗ ਕਰਦੇ ਹੋ?
ਅਸੀਂ ਜੀ ਇਨਸਾਫ ਕਰਨੇ ਆ, ਜਿਹੜੇ ਸਾਡੇ ਤੇ ਉਹਨਾਂ ਨੇ ਝੂਠਾ ਕੀਤਾ, ਸਾਡੀ ਜ਼ਮੀਨ ਚੋਂ ਲੰਘੇ ਕਰਦੇ ਨੇ, ਉਹਦੇ ਜੋ ਬਣਦੀ ਕਾਰਵਾਈ ਹੈ, ਪਰਚਾ ਬਣਦਾ ਪਰਚਾ ਕਰਨ, ਜੋ ਕਾਰਵਾਈ ਬਣਦੀ ਉਹਦੇ ਕਾਰਵਾਈ ਹੋਣੀ ਚਾਹੀਦੀ ਆ। ਅਸੀਂ ਤੇ ਇਹੀ ਮੰਗ ਕਰਨੇ ਆ।
ਇੱਥੋਂ ਲੰਘਣੇ ਨਹੀਂ ਚਾਹੀਦੇ। ਓਕੇ।